ਅੱਸੀ ਹਜ਼ਾਰ ਲਿਆਓ ਬਾਈ ਜੀ, ਅੱਸੀ ਹਜ਼ਾਰ ਦੇ ਵਿੱਚ ਤੁਹਾਨੂੰ ਬ੍ਰਿਜਾ ਦੇ ਮਾਲਕ ਬਣਾ ਦਾਂਗੇ। Z D I ਦੋ ਹਜ਼ਾਰ ਅਠਾਰਾਂ ਮਾਡਲ, ਦੋ ਹਜ਼ਾਰ ਸਤਾਰਾਂ ਫਸਟ ਓਨਰ।
ਅਠਾਰਾਂ ਮਾਡਲ। ਹਾਂਜੀ, E X.
ਠੀਕ ਹੈ ਵੀਰੇ, ਇਹ ਵੀ E X ਆ।
ਹਾਂਜੀ ਹਾਂਜੀ।
ਠੀਕ ਹੈ ਵੀਰੇ, ਤੇ ਚੱਲੀ ਕਿੰਨੀ ਕੁ ਹੈ?
ਇਹ ਇਹ ਚੱਲੀ ਹੋਈ ਹੈ ਜੀ ਪਝੱਤਰ ਹਜ਼ਾਰ, ਸੱਤਰ ਪਝੱਤਰ ਹਜ਼ਾਰ ਦੇ ਵਿੱਚ ਵਿੱਚ।
ਪਝੱਤਰ ਹਜ਼ਾਰ। ਠੀਕ ਹੈ ਵੀਰੇ, ਫਸਟ ਓਨਰ ਗੱਡੀ ਆ ਬਾਈ ਇਹ ਵੀ।
ਹਾਂਜੀ, ਫਸਟ ਓਨਰ ਹੈ।
ਸੀਟ ਕਵਰ ਦੇਖੋ ਬਹੁਤ ਸੋਹਣੇ ਲੱਗੇ ਹੋਏ ਨੇ ਗੱਡੀ ਨੂੰ, ਅੰਦਰੋਂ ਕੰਡੀਸ਼ਨ ਦੀ ਨਵੀਂ ਗੱਡੀ ਹੈ। ਤੇ ਰੇਟ ਵੀਰੇ?
ਇਹ ਸਾਢੇ ਉੱਨੀ ਮਾਡਲ ਜੀ, ਡੀਜ਼ਲ।
ਦੋ ਹਜ਼ਾਰ ਉੱਨੀ ਮਾਡਲ ਡੀਜ਼ਲ, ਵੇਰੀਐਂਟ ਕਿਹੜਾ?
ਹਾਂਜੀ, ਵੇਰੀਐਂਟ ਹੈਗਾ ਜੀ ਸਪੋਰਟਸ।
ਸਪੋਰਟਸ।
ਹਾਂਜੀ,
ਐਕਸਟਰਾ ਲਾਈਟਰ ਪਏ ਨੇ, ਲਾਈਟਰ ਬੜੇ ਸੋਹਣੇ ਨੇ ਬਾਈ ਗੱਡੀ ਦੇ, ਦਿਖਾ ਦੀ ਨੇੜੇ ਕਰਕੇ। ਤੇ ਅੰਦਰੋਂ ਕੰਡੀਸ਼ਨ ਤੁਹਾਨੂੰ ਚੈੱਕ ਕਰਾਉਣੇ ਆ। ਤੇ ਵੀਰੇ ਇਹਦਾ ਕੀ ਰੇਟ ਹੈ?
ਇਹ ਕਾਰ ਹੈਗੀ ਜੀ ਛੇ ਲੱਖ।
ਸਤਿ ਸ੍ਰੀ ਅਕਾਲ ਦੋਸਤੋ, Star Motors Nawashahar ਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਆ। ਗੱਡੀਆਂ ਦਿਖਾ ਦੇ ਮਿੱਤਰਾ, ਗੇੜਾ ਦੇ ਕੇ ਆਲੇ ਦੁਆਲੇ ਪੈਂਤੀ ਚਾਲੀ ਗੱਡੀਆਂ ਦਾ ਸਟਾਕ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂ। ਮਤਲਬ ਕਿ ਤੁਹਾਡੀ ਪਸੰਦੀਦਾ ਹਰ ਇੱਕ ਗੱਡੀ ਇੱਥੇ ਖੜੀ ਹੈ, ਤੁਹਾਡਾ ਸ਼ੌਂਕ ਪੂਰਾ ਕਰ ਦਿਆਂਗੇ। ਬਾਈ ਆਪਣੇ ਨਾਲ ਕੀ ਹਾਲ ਹੈ ਵੀਰੇ?
ਠੀਕ ਠਾਕ, ਵਧੀਆ ਜੀ।
ਨਿੱਕੇ ਬਾਈ ਦੀ ਅੱਜ ਤਬੀਅਤ ਨਹੀਂ ਠੀਕ ਹੈਗੀ, ਤਾਂ ਕਰਕੇ ਬਾਈ ਦੀ ਜਗ੍ਹਾ ਤੇ ਛੋਟਾ ਭਰਾ ਸਾਥ ਦਊਗਾ। ਠੀਕ ਹੈ ਵੀਰੇ,
ਵਰਨਾ ਜੀ ਦੋ ਹਜ਼ਾਰ ਉੱਨੀ ਮਾਡਲ, ਆਟੋਮੈਟਿਕ।
ਦੋ ਹਜ਼ਾਰ ਉੱਨੀ ਮਾਡਲ ਆਟੋਮੈਟਿਕ।
ਆਟੋਮੈਟਿਕ,
ਠੀਕ ਹੈ ਵੀਰੇ, ਓਨਰ ਫਸਟ ਓਨਰ ਦੀ ਗੱਡੀ ਹੈ, ਸਨਰੂਫ ਵਾਲੀ ਨਾ, ਐਸ ਐਕਸ ਹੈ,
ਓਨਰ ਫਸਟ ਜੀ। X X optional top model,
ਸਾਰਿਆਂ ਨਾਲੋਂ ਟੌਪ, ਵੈਂਟੀਲੇਟਡ ਸੀਟਾਂ ਵਾਲੀ।
ਵੈਂਟੀਲੇਟਰ ਸੀਟਾਂ ਵਾਲੀ ਜੀ।
ਲਓ ਵੀ ਕੰਡੀਸ਼ਨ ਚੈੱਕ ਕਰੋ ਅੰਦਰੋਂ। ਤੇ ਠੀਕ ਹੈ ਵੀਰੇ, ਤੇ ਰੇਟ ਗੱਡੀ ਦਾ?
ਡਾਕਟਰ ਕੋਲ ਚੱਲੀ ਹੋਈ ਕਾਰ ਹੈ ਜੀ। ਰੇਟ ਹੈਗਾ ਜੀ ਨੌ ਲੱਖ ਰੁਪਏ।
ਨੌ ਲੱਖ ਰੁਪਈਆ।
ਹਾਂਜੀ,
ਤੇ ਬਾਈ ਅੱਜ ਦੀ ਵੀਡੀਓ ਦੇ ਵਿੱਚ ਨਾ ਇਹ ਗੱਲ ਆ ਕਿ ਜਿਹੜੇ ਰੇਟ ਦੱਸੇ ਜਾਣਗੇ ਇਹਦੇ ਨੈਗੋਸ਼ੀਏਬਲ ਨੇ, ਇਹਦੇ 'ਚ ਤੁਹਾਡਾ ਵਧੀਆ ਮਾਨਤਾਨ ਕੀਤਾ ਜਾਊਗਾ। ਨੌ ਲੱਖ ਡਿਮਾਂਡ ਆ, ਮਾਨਤਾਨ ਹੋ ਜੂ, ਠੀਕ ਹੈ ਨਾ ਵੀਰੇ?
ਬਿਲਕੁਲ ਜੀ, ਬਿਲਕੁਲ ਹੋ ਜਾਏਗਾ ਜੀ, ਮਾਣ ਤਾਣ ਹੋ ਜਾਏਗਾ।
ਤੇ ਲੋਨ ਕਿੰਨੇ ਕੁ ਦਾ ਹੋ ਜੂ ਬਾਈ ਇਹਦੇ ਤੇ?
ਲੋਨ ਲੱਖ ਰੁਪਏ ਡਾਊਨ ਪੇਮੈਂਟ ਦੇ, ਬਾਕੀ ਲੋਨ ਹੋ ਜਾਏਗਾ।
ਬਾਕੀ ਸਾਰਾ ਲੋਨ ਹੋ ਜੂ ਬਾਈ, ਇੱਕ ਲੱਖ ਰੁਪਈਆ ਲੈ ਆਇਓ।
ਲੋਨ ਹੋ
ਅੱਗੇ ਆ ਗਈ ਬਾਈ ਜੀ ਕਰੇਟਾ ਕਾਰ
ਕਰੇਟਾ ਦੋ ਹਜ਼ਾਰ ਇੱਕੀ ਮਾਡਲ, ਪੈਟਰੋਲ ਜੀ, E X,
E X petrol. ਠੀਕ ਹੈ ਵੀਰੇ, ਚੱਲੀ ਕਿੰਨੀ ਕੁ ਹੈ?
ਪੰਜਾਹ ਹਜ਼ਾਰ ਚੱਲੀ ਹੋਈ ਹੈ ਜੀ ਕਾਰ।
ਸਿਰਫ ਪੰਜਾਹ ਹਜ਼ਾਰ ਕਿਲੋਮੀਟਰ ਚੱਲੀ ਆ ਬਾਈ, ਸਾਫ ਸੁਥਰੀ ਕੰਡੀਸ਼ਨ ਦੀ ਗੱਡੀ ਹੈ। ਤੇ ਰੇਟ ਵੀਰੇ ਗੱਡੀ ਦਾ?
ਫਸਟ ਓਨਰ, ਫਸਟ ਓਨਰ ਹੈ, ਸਾਢੇ ਦਸ ਲੱਖ ਰੁਪਏ।
ਫਸਟ ਓਨਰ ਗੱਡੀ ਆ, ਰੇਟ ਹੈਗਾ ਸਾਢੇ ਦਸ ਲੱਖ, ਮਾਨਤਾਨ ਤੁਹਾਡਾ ਹੋ ਜਾਊਗਾ। ਡੇਢ ਕੁ ਲੱਖ ਰੁਪਈਆ ਡਾਊਨ ਪੇਮੈਂਟ, ਲੱਖ ਰੁਪਏ ਬਾਈ, ਲੱਖ ਰੁਪਈਆ ਡਾਊਨ ਪੇਮੈਂਟ ਲੈ ਆਇਓ, ਬਾਕੀ ਲੋਨ ਤੁਹਾਡਾ ਹੋ ਜਾਊਗਾ ਬਾਈ।
ਲੱਖ ਰੁਪਏ ਜੀ, ਲੱਖ ਰੁਪਏ ਜੀ।
ਅੱਗੇ ਆ ਗਈ ਪੁਰਾਣੀ ਸ਼ੇਪ ਦੇ ਵਿੱਚ ਕਰੇਟਾ
ਇਹ ਆ ਗਈ ਦੋ ਹਜ਼ਾਰ ਸਤਾਰਾਂ ਜੀ, ਫਸਟ ਓਨਰ ਇਹ ਵੀ।
ਦੋ ਹਜ਼ਾਰ ਸਤਾਰਾਂ ਫਸਟ ਓਨਰ।
ਹਾਂਜੀ, E X.
ਠੀਕ ਹੈ ਵੀਰੇ, ਇਹ ਵੀ E X ਆ।
ਹਾਂਜੀ ਹਾਂਜੀ।
ਠੀਕ ਹੈ ਵੀਰੇ, ਤੇ ਚੱਲੀ ਕਿੰਨੀ ਕੁ ਹੈ?
ਇਹ ਇਹ ਚੱਲੀ ਹੋਈ ਹੈ ਜੀ ਪਝੱਤਰ ਹਜ਼ਾਰ, ਸੱਤਰ ਪਝੱਤਰ ਹਜ਼ਾਰ ਦੇ ਵਿੱਚ ਵਿੱਚ।
ਪਝੱਤਰ ਹਜ਼ਾਰ। ਠੀਕ ਹੈ ਵੀਰੇ, ਫਸਟ ਓਨਰ ਗੱਡੀ ਆ ਬਾਈ ਇਹ ਵੀ।
ਹਾਂਜੀ, ਫਸਟ ਓਨਰ ਹੈ।
ਸੀਟ ਕਵਰ ਦੇਖੋ ਬਹੁਤ ਸੋਹਣੇ ਲੱਗੇ ਹੋਏ ਨੇ ਗੱਡੀ ਨੂੰ, ਅੰਦਰੋਂ ਕੰਡੀਸ਼ਨ ਦੀ ਨਵੀਂ ਗੱਡੀ ਹੈ। ਤੇ ਰੇਟ ਵੀਰੇ?
ਇਹ ਸਾਢੇ ਸੱਤ ਲੱਖ ਰੁਪਏ
ਸਾਢੇ ਸੱਤ ਲੱਖ ਦੀ ਤੁਹਾਨੂੰ ਗੱਡੀ ਮਿਲ ਜੂ।
ਡੀਜ਼ਲ
ਠੀਕ ਹੈ ਵੀਰੇ, ਲੱਖ ਰੁਪਈਆ ਡਾਊਨ ਪੇਮੈਂਟ ਹੈ ਨਾ, ਲੱਖ ਡਾਊਨ ਪੇਮੈਂਟ, ਬਾਕੀ ਲੋਨ।
ਹਾਂਜੀ ਹਾਂਜੀ।
ਤੇ ਅੱਗੇ ਆ ਗਈ ਬਾਈ ਜੀ ਬਰੀਜਾ
ਬਰੀਜਾ ਦੋ ਹਜ਼ਾਰ ਅਠਾਰਾਂ ਜ਼ੈਡ ਡੀ I ਜੀ।
Z D I। ਠੀਕ ਹੈ ਵੀਰੇ, ਚੱਲੀ ਕਿੰਨੀ ਕੁ ਹੈ?
ਇਹ ਚੱਲੀ ਹੋਏਗੀ ਜੀ ਸੱਤਰ ਪਝੱਤਰ ਹਜ਼ਾਰ ਦੇ ਵਿੱਚ। ਇਹ ਵੀ ਇਹ ਵੀ ਫਸਟ ਓਨਰ ਹੀ ਹੈ।
ਸੱਤ। ਠੀਕ ਹੈ, ਫਸਟ ਓਨਰ ਗੱਡੀ ਹੈ, ਸੱਤਰ ਪਝੱਤਰ ਹਜ਼ਾਰ ਚੱਲੀ ਆ ਬਾਈ, ਕੰਪਨੀ ਵਾਲੇ ਲਾਏ ਪਏ ਹੋਏ ਨੇ।
ਹਾਂਜੀ,
ਅੰਦਰੋਂ ਕੰਡੀਸ਼ਨ ਤੁਹਾਨੂੰ ਚੈੱਕ ਕਰਾਉਣੇ ਆ, ਸੀਟ ਕਵਰ ਜਮਾ ਨਵੇਂ ਨੇ। ਤੇ ਰੇਟ ਵੀਰੇ?
ਰੇਟ ਹੈਗਾ ਜੀ ਸੱਤ ਲੱਖ ਅੱਸੀ ਹਜ਼ਾਰ।
ਸੱਤ ਲੱਖ ਅੱਸੀ ਹਜ਼ਾਰ, ਅੱਸੀ ਹਜ਼ਾਰ ਡਾਊਨ ਪੇਮੈਂਟ ਚੱਲ ਜੂ ਕੰਮ।
ਅੱਸੀ ਹਜ਼ਾਰ। ਹਾਂਜੀ ਹਾਂਜੀ, ਚਲਾ ਦਾਂਗੇ ਜੀ।
ਅੱਸੀ ਹਜ਼ਾਰ ਲਿਆਓ ਬਾਈ ਜੀ, ਅੱਸੀ ਹਜ਼ਾਰ ਦੇ ਵਿੱਚ ਤੁਹਾਨੂੰ ਬ੍ਰਿਜਾ ਦੇ ਮਾਲਕ ਬਣਾ ਦਾਂਗੇ, Z D I ਦੋ ਹਜ਼ਾਰ ਅਠਾਰਾਂ ਮਾਡਲ ਦੇ।
ਅਠਾਰਾਂ ਮਾਡਲ
ਤੇ ਅੱਗੇ ਆ ਗਈ ਬਾਈ ਜੀ ਗੱਡੀ W R V ਹੈ ਇਹ,
Honda W R V ਜੀ, ਵੀਹ ਮਾਡਲ, ਟੌਪ ਵਾਲਾ ਜੀ।
ਹੂੰ ਡੀਜ਼ਲ petrol, top model, sunroof ਵਾਲੀ।
ਟੌਪ ਨਹੀਂ, ਪੈਟਰੋਲ ਜੀ, top model ਜੀ, ਸਨਰੂਫ ਵਾਲੀ।
ਠੀਕ ਹੈ ਵੀਰੇ, ਚੱਲੀ ਕਿੰਨੀ ਕੁ ਹੈ?
ਚੱਲੀ ਇਹ ਵੀ ਜੀ ਸੱਤਰ ਬਹੱਤਰ ਕੇ ਜਾ ਰਿਹਾ ਜੀ।
ਠੀਕ ਹੈ,
ਇਹ ਵੀ ਫਸਟ ਓਨਰ ਹੀ ਹੈ,
ਫਸਟ ਓਨਰ ਆ, ਸੱਤਰ ਬਹੱਤਰ ਹਜ਼ਾਰ ਚੱਲੀ ਆ, ਜਮਾ ਨਵੀਂ ਕੰਡੀਸ਼ਨ ਦੀ ਗੱਡੀ ਆ, ਦੋ ਹਜ਼ਾਰ ਵੀਹ ਮਾਡਲ ਹਨਾ।
ਵੀਹ ਮਾਡਲ ਜੀ।
ਠੀਕ ਹੈ ਵੀਰੇ, ਤੇ ਰੇਟ
ਰੇਟ ਇਹਦਾ ਹੈਗਾ ਸਾਢੇ ਛੇ ਲੱਖ ਰੁਪਏ ਜੀ।
ਸਾਢੇ ਛੇ ਲੱਖ ਰੁਪਈਆ ਰੇਟ ਆ ਬਾਈ, ਇਹਦੇ ਚੋਂ ਮਾਣ ਤੁਹਾਨੂੰ ਤੁਹਾਡਾ ਵਧੀਆ ਕੀਤਾ ਜਾਊਗਾ। ਤੇ ਇਹਦੀ ਡਾਊਨ ਪੇਮੈਂਟ ਕਿੰਨੀ ਕੁ ਰਹੂ ਵੀਰੇ?
ਇਹਦੀ ਵੀ ਲੱਖ ਰੁਪਏ ਜੀ।
ਲੱਖ ਰੁਪਈਆ, ਲੱਖ ਰੁਪਈਆ ਲੈ ਆਇਓ ਬਾਈ ਜੀ, ਬਾਕੀ ਲੋਨ ਹੋ ਜਾਊਗਾ।
ਹਾਂਜੀ
ਅੱਗੇ ਆ ਗਈ ਗੱਡੀ ਸਿਆਜ, ਮਾਡਲ
ਸਿਆਜ ਜੀ, ਦੋ ਹਜ਼ਾਰ ਸਤਾਰਾਂ ਮਾਡਲ ਜੀ, ਹਾਈਬ੍ਰਿਡ ਡੀਜ਼ਲ,
ਹਾਈਬ੍ਰਿਡ ਡੀਜ਼ਲ ਦੀ ਗੱਡੀ ਆ ਬਾਈ ਜੀ, ਦੋ ਹਜ਼ਾਰ ਸਤਾਰਾਂ ਮਾਡਲ ਹੈ। ਚੱਲੀ ਵੀਰੇ ਕਿੰਨੀ ਕੁ ਹੈ?
ਚੱਲੀ ਹੈਗੀ ਹੈ ਜੀ ਅੱਸੀ ਹਜ਼ਾਰ ਦੇ ਕਰੀਬ।
ਅੱਸੀ ਹਜ਼ਾਰ ਚੱਲੀ ਆ ਬਾਈ, ਐਕਸਟਰਾ ਅਲਾਈ ਟਾਇਰ ਲੱਗੇ ਹੋਏ ਨੇ, ਗੱਡੀ ਇਹ ਵੀ ਫਾਸਟ ਓਨਰ ਹੀ ਆ।
ਫਸਟ ਓਨਰ ਹੈ ਜੀ।
ਲੈ ਮਿੱਤਰਾ ਦਿਖਾ ਅੰਦਰੋਂ ਕੰਡੀਸ਼ਨ, ਸਾਫ ਸੁਥਰੀ ਕੰਡੀਸ਼ਨ ਦੀ ਗੱਡੀ ਆ। ਤੇ ਰੇਟ ਵੀਰੇ
ਰੇਟ ਇਹਦਾ ਹੈਗਾ ਜੀ ਛੇ ਲੱਖ ਰੁਪਏ,
ਛੇ ਲੱਖ ਰੁਪਈਆ ਰੇਟ ਆ ਬਾਈ,
ਬਾਕੀ ਮੌਕੇ ਤੇ ਹੋ ਜਾਏਗਾ ਜੀ।
ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਇਹਦੇ ਲਈ ਡਾਊਨ ਪੇਮੈਂਟ
ਲੱਖ ਰੁਪਏ ਜੀ, ਫਿਕਸ ਹੀ ਕਰਤਾ ਜੀ।
ਫਿਕਸੇ ਕਰਤਾ ਲੱਖ। ਲਓ ਜੀ, ਫਿਕਸੇ ਕਰਤਾ, ਲੱਖ ਰੁਪਈਆ ਚੱਕ ਲਓ ਜਿਹੜੀ ਮਰਜ਼ੀ ਗੱਡੀ ਵਾਸਤੇ। ਪਰ ਜੇ ਤੁਹਾਡੀ ਪ੍ਰੋਫਾਈਲ ਬੈਸਟ ਆ ਤਾਂ ਥੋੜੀ ਘੱਟ ਡਾਊਨ ਪੇਮੈਂਟ ਨਾਲ ਵੀ ਚੱਲ ਜੂ।
ਦੋ ਹਜ਼ਾਰ ਉੱਨੀ ਮਾਡਲ ਜੀ, ਡੀਜ਼ਲ।
ਦੋ ਹਜ਼ਾਰ ਉੱਨੀ ਮਾਡਲ ਡੀਜ਼ਲ, ਵੇਰੀਐਂਟ ਕਿਹੜਾ?
ਹਾਂਜੀ, ਵੇਰੀਐਂਟ ਹੈਗਾ ਜੀ ਸਪੋਰਟਸ।
ਸਪੋਰਟਸ, ਐਕਸਟਰਾ ਲਾਈਟਰ ਪਏ ਨੇ, ਲਾਈਟਰ ਬੜੇ ਸੋਹਣੇ ਨੇ ਬਾਈ ਗੱਡੀ ਦੇ, ਦਿਖਾ ਦੀ ਨੇੜੇ ਕਰਕੇ।
ਹਾਂਜੀ,
ਤੇ ਅੰਦਰੋਂ ਕੰਡੀਸ਼ਨ ਤੁਹਾਨੂੰ ਚੈੱਕ ਕਰਾਉਣੇ ਆ। ਤੇ ਵੀਰੇ ਇਹਦਾ ਕੀ ਰੇਟ ਹੈ?
ਇਹ ਕਾਰ ਹੈਗੀ ਹੈ ਜੀ ਛੇ ਲੱਖ ਪੱਚੀ ਹਜ਼ਾਰ ਦੀ,
ਛੇ ਲੱਖ ਪੱਚੀ ਹਜ਼ਾਰ ਦੀ ਡੀਜ਼ਲ ਦੀ ਸਪੋਰਟਸ, ਦੋ ਹਜ਼ਾਰ ਉੱਨੀ ਮਾਡਲ।
ਦੋ ਹਜ਼ਾਰ ਉੱਨੀ ਮਾ।
ਠੀਕ ਹੈ ਵੀਰੇ। ਤੇ ਅੱਗੇ ਆ ਗਈ ਬਾਈ ਜੀ ਇਟਿਓਸ ਕਾਰ, ਦੱਸਿਓ ਵੀਰੇ।
ਟਿਓਸ ਜੀ, ਸੋਲਾਂ ਮਾਡਲ ਹੈ ਜੀ, ਰਜਿਸਟਰਡ ਹੈਗੀ ਸਤਾਰਾਂ।
ਹੂੰ ਸੋਲਾਂ ਬਟਾ ਸਤਾਰਾਂ
ਹਾਂਜੀ, ਇਹ B X D top model ਹੈ, D ਟੌਪ ਮਾਡਲ।
V X D diesel ਦੀ ਟੌਪ ਮਾਡਲ ਗੱਡੀ,
ਇਹ ਵੀ ਫਸਟ ਓਨਰ ਹੈ ਜੀ।
ਇਹ ਵੀ ਫਸਟ, ਕਿਆ ਬਾਤ ਆ, ਫਸਟ ਓਨਰ ਗੱਡੀ ਨੇ ਅੱਜ ਦਾ।
ਹਾਂਜੀ,
ਅੰਦਰੋਂ ਕੰਡੀਸ਼ਨ ਚੈੱਕ ਕਰਾ ਬਈ, ਸਾਫ ਸੁਥਰੀ ਤੇ ਨਵੀਂ ਕੰਡੀਸ਼ਨ ਦੀ ਗੱਡੀ ਆ। ਸੀਟ ਕਵਰ ਬਹੁਤ ਮਹਿੰਗੇ ਲੱਗੇ ਹੋਏ ਨੇ ਲੈਦਰ ਦੇ। ਤੇ ਵੀਰੇ ਰੇਟ ਗੱਡੀ ਦਾ
ਰੇਟ ਇਹਦਾ ਪੰਜ ਲੱਖ ਸੱਤਰ ਹਜ਼ਾਰ ਜੀ, ਸੱਤਰ ਹਜ਼ਾਰ।
ਪੰਜ ਲੱਖ ਸੱਤਰ ਹਜ਼ਾਰ। ਤੇ ਫੇਰ ਇਟਿਓਸ ਗੱਡੀ ਆ, ਦੱਸਿਓ ਵੀਰੇ।
ਦੋ ਹਜ਼ਾਰ ਚੌਦਾਂ ਮਾਡਲ ਜੀ,
ਹੂੰ
ਜੀ ਡੀ ਜੀ ਡੀ ਜੀ।
ਜੀ ਡੀ ਡੀਜ਼ਲ ਦੀ।
ਹਾਂਜੀ ਹਾਂਜੀ, ਇਹ ਮਿਲ ਜਾਏਗੀ, ਚਾਰ ਲੱਖ ਰੁਪਏ ਡਿਮਾਂਡ ਹੈ ਜੀ ਇਹਦੀ।
ਠੀਕ ਹੈ ਵੀਰੇ, ਚਾਰ ਲੱਖ, ਚਾਰ ਲੱਖ ਡਿਮਾਂਡ ਆ, ਮੌਕੇ ਤੇ ਮਾਨਤਾਨ ਹੋ ਜਾਊਗਾ ਬਾਈ।
ਹਾਂਜੀ, ਬਾਕੀ ਮੌਕੇ ਤੇ ਹੋ ਜਾਏਗਾ।
ਅੰਦਰੋਂ ਕੰਡੀਸ਼ਨ ਤੁਹਾਨੂੰ ਚੈੱਕ ਕਰਾ ਦਿੰਦੇ ਆਪਾਂ, ਸਾਫ ਸੁਥਰੀ ਕੰਡੀਸ਼ਨ ਦੀ ਗੱਡੀ ਆ। ਤੇ ਵੀਰੇ ਲੋਨ ਕਿੰਨੇ ਕੁ ਦਾ ਹੋ ਜੂ ਇਹਦੇ ਤੇ?
ਲੋਨ ਇਹ ਵੀ ਲੱਖ ਰੁਪਏ ਡਾਊਨ ਪੇਮੈਂਟ ਦੇ ਕੇ ਮਿਲ ਜਾਊਗੀ।
ਲੱਖ ਰੁਪਈਆ ਚੱਕ ਲਿਓ ਬਾਈ ਜੀ, ਬਾਕੀ ਲੋਨ ਕਰਾ ਦਿਆਂਗੇ। ਅਗਲੀ ਇਟਿਓਸ ਬਾਰੇ ਦੱਸੋ ਵੀਰੇ।
ਇਹ ਦੋ ਹਜ਼ਾਰ ਪੰਦਰਾਂ ਮਾਡਲ ਜੀ, ਫਸਟ ਓਨਰ, ਇਹ ਵੀ ਲੋਕਲ ਨੰਬਰ ਨਵਾਂਸ਼ਹਿਰ।
ਹੂੰ
ਇਹ ਹੈਗੀ ਕਾਰ ਜੀ ਚਾਰ ਲੱਖ ਪੱਚੀ ਹਜ਼ਾਰ ਦੀ।
ਚਾਰ ਲੱਖ ਪੱਚੀ ਹਜ਼ਾਰ ਦੀ, ਇਹ ਵੀ ਡੀਜ਼ਲ ਆ।
ਹਾਂਜੀ, ਇਹ ਵੀ ਡੀਜ਼ਲ ਹੈ ਜੀ।
ਠੀਕ ਹੈ ਵੀਰੇ, ਤੇ ਲੱਖ ਰੁਪਈਆ ਡਾਊਨ ਪੇਮੈਂਟ, ਬਾਕੀ ਲੋਨ ਹਨਾ।
ਹਾਂਜੀ ਹਾਂਜੀ,
ਲਓ ਜੀ ਕਰੋ ਕੰਡੀਸ਼ਨ ਚੈੱਕ ਬਾਈ, ਜਮਾ ਨਵੀਂ ਗੱਡੀ ਆ ਵੀ। ਜਿਹੜੇ ਮੇਰੇ ਵੀਰ ਨੂੰ ਟਿਓਸ ਚਾਹੀਦੀ ਆ ਨਾ, ਤਿੰਨ ਖੜੀਆਂ ਨਾ ਟਿਓਸ, ਦੋ ਡਾਰਕ ਗ੍ਰੇ ਦੇ ਵਿੱਚ ਤੇ ਇੱਕ ਵਾਈਟ ਦੇ ਵਿੱਚ, ਤਿੰਨ ਟਿਓਸ ਤੁਹਾਨੂੰ ਆਪਾਂ ਦਿਖਾ ਚੁੱਕੇ ਆ।
ਇੱਕ ਵਾਈਟ ਦੇ ਵਿੱਚ।
ਤੇ ਅੱਗੇ ਆ ਗਈ ਬਾਈ ਜੀ ਸਵਿਫਟ, ਅਲਾਏ ਟਾਇਰ ਬੜੇ ਸੋਹਣੇ ਲੱਗਿਆ ਗੱਡੀ ਨੂੰ।
ਇਹ ਹੈ ਜੀ ਦੋ ਹਜ਼ਾਰ ਅਠਾਰਾਂ ਮਾਡਲ ਡੀਜ਼ਲ, model diesel L D I.
ਦੋ ਹਜ਼ਾਰ ਅਠਾਰਾਂ model, V D I L D I, ਠੀਕ ਹੈ। ਲਓ ਜੀ, ਗੱਡੀ ਇਹ ਵੀ ਨਵੀਂ ਆ। ਤੇ ਚੱਲੀ ਕਿੰਨੀ ਕਾ ਵੀਰੇ?
ਇਹ ਵੀ ਫਸਟ ਓਨਰ ਹੈ ਜੀ।
ਹੂੰ
ਚੱਲੀ ਹੈਗੀ ਹੈ ਜੀ ਇਹ ਚੁਹੱਤਰ ਹਜ਼ਾਰ ਚੱਲੀ ਹੋਈ ਹੈ ਕਾਰ।
ਚੁਹੱਤਰ ਹਜ਼ਾਰ, ਠੀਕ ਹੈ ਵੀਰੇ।
ਹਾਂਜੀ।
ਰੇਟ
ਰੇਟ ਹੈ ਪੰਜ ਲੱਖ ਅੱਸੀ ਹਜ਼ਾਰ ਜੀ।
ਪੰਜ ਲੱਖ ਅੱਸੀ ਹਜ਼ਾਰ, ਡਾਊਨ ਪੇਮੈਂਟ ਲੱਖ ਰੁਪਈਆ,
ਹਾਂਜੀ, ਬਾਕੀ ਲੱਖ ਰੁਪਈਆ, ਬਾਕੀ ਮੌਕੇ ਤੇ ਕਰ ਲਾਂਗੇ।
ਠੀਕ ਹੈ ਵੀਰੇ। ਤੇ ਅੱਗੇ ਆ ਗਈ ਬਾਈ ਜੀ ਡਿਜ਼ਾਇਰ,
ਡਿਜ਼ਾਇਰ ਦੋ ਹਜ਼ਾਰ ਚੌਦਾਂ ਮਾਡਲ ਜੀ, ਚੌਦਾਂ ਮਾਡਲ, ਫਸਟ ਓਨਰ ਜੀ।
ਦੋ ਹਜ਼ਾਰ ਚੌਦਾਂ ਮਾਡਲ, ਫਸਟ ਓਨਰ, ਠੀਕ ਹੈ ਵੀਰੇ। ਤੇ ਚੱਲੀ ਕਿੰਨੀ ਹੈ ਵੀਰੇ?
ਚੱਲੀ ਇਹ ਵੀ ਜੀ ਸੱਤਰ ਪਝੱਤਰ ਹਜ਼ਾਰ ਦੇ ਵਿੱਚ ਹੀ ਹੈ।
ਹੂੰ ਲਓ ਜੀ, ਕਰੋ ਚੈੱਕ ਕੰਡੀਸ਼ਨ। ਸੱਤਰ ਪਝੱਤਰ ਹਜ਼ਾਰ ਚੱਲੀ ਆ। ਰੇਟ ਵੀਰੇ?
ਰੇਟ ਚਾਰ ਲੱਖ ਪੱਚੀ ਹਜ਼ਾਰ ਜੀ।
ਚਾਰ ਲੱਖ ਪੱਚੀ ਹਜ਼ਾਰ, ਠੀਕ ਹੈ ਵੀਰੇ। ਤੇ ਅੱਗੇ ਬਾਈ ਜੀ ਅਲਾਏ ਦਿਖਾ ਦੇ, ਬਹੁਤ ਸੋਹਣੇ ਪਏ ਹੋਏ ਨੇ ਗੱਡੀ ਦੇ। ਗੱਡੀ ਹੈਗੀ ਆ ਅਲਟਰੋਜ।
ਟਾਟਾ ਟਾਟਾ ਅਲਟਰੋਜ਼ ਜੀ,
ਹੂੰ ਦਿਖਾ ਬਈ,
ਵੀਹ ਮਾਡਲ ਹੈ ਜੀ, petrol top model.
Top model, ਠੀਕ ਹੈ।
ਹਾਂਜੀ ਹਾਂਜੀ।
ਚੱਲੀ ਕਿੰਨੀ ਹੈ?
ਚੱਲੀ ਹੈਗੀ ਹੈ ਜੀ ਸੱਤਰ ਕੁ ਹਜ਼ਾਰ ਹੈ, ਫਸਟ ਓਨਰ।
ਸੱਤਰ ਹਜ਼ਾਰ ਕਿਲੋਮੀਟਰ ਚੱਲੀ ਆ, ਫਸਟ ਓਨਰ ਗੱਡੀ ਹੈ। ਅਲਟਰੋਜ ਬਾਈ ਬਹੁਤ ਸੋਹਣੀ ਗੱਡੀ ਹੈ। ਅੱਗੇ ਆ ਜਾ ਮਿੱਤਰ, ਅੰਦਰੋਂ ਕੰਡੀਸ਼ਨ ਚੈੱਕ ਕਰਾ ਦਈਏ। ਲਓ ਜੀ, ਕਰਾਓ ਕੰਡੀਸ਼ਨ ਚੈੱਕ। ਤੇ ਵੀਰੇ ਰੇਟ ਇਹਦਾ?
ਰੇਟ ਇਹਦਾ ਹੈਗਾ ਛੇ ਲੱਖ ਰੁਪਇਆ ਜੀ।
ਛੇ ਲੱਖ ਬਾਈ ਡਿਮਾਂਡ ਆ, ਮੌਕੇ ਤੇ ਮਾਨਤਾਨ ਹੋ ਜਾਊਗਾ, ਲੱਖ ਰੁਪਈਆ ਡਾਊਨ ਪੇਮੈਂਟ ਤੇ ਬਾਕੀ ਹੋ ਜਾਊਗਾ ਲੋਨ। ਅੱਗੇ ਆ ਗਈ ਬਾਈ ਜੀ ਸਲੇਰੀਓ, ਪੈਟਰੋਲ ਹਨਾ ਵੀਰੇ?
ਸਲੈਰੀਓ ਜੀ, ਸਲੈਰੀਓ ਵੀਹ ਮਾਡਲ, ਰਜਿਸਟਰਡ ਇੱਕੀ ਹੈ ਜੀ।
ਠੀਕ ਹੈ,
ਤੇਈ ਹਜ਼ਾਰ ਕਿਲੋਮੀਟਰ ਚੱਲੀ ਹੈ ਸਿਰਫ।
ਸਿਰਫ ਤੇਈ ਹਜ਼ਾਰ ਕਿਲੋਮੀਟਰ, ਠੀਕ ਹੈ ਬਾਈ ਜੀ।
ਹਾਂਜੀ। ਇਸ ਗੱਡੀ ਦੀ ਡਿਮਾਂਡ ਹੈਗੀ ਹੈ ਜੀ ਪੰਜ ਲੱਖ ਰੁਪਇਆ।
ਪੰਜ ਲੱਖ ਡਿਮਾਂਡ ਆ ਬਾਈ, ਮੌਕੇ ਤੇ ਮਾਨਤਾਨ ਹੋ ਜਾਊਗਾ। ਸਿਰਫ ਤੇਈ ਹਜ਼ਾਰ ਕਿਲੋਮੀਟਰ ਚੱਲੀ ਆ ਪੂਰੇ ਰਿਕਾਰਡ ਦੇ ਨਾਲ, ਹਨਾ ਵੀਰੇ?
ਆਲ ਓਰੀਜਨਲ ਪੇਂਟ ਦੀ ਜੀ, ਆਲ ਓਰੀਜਨਲ।
ਆਲ ਓਰੀਜਨਲ ਪੇਂਟ ਦੀ ਬਾਈ। ਕੰਡੀਸ਼ਨ ਚੈੱਕ ਕਰਾ ਦੇ, ਕਿਤੇ ਕੋਈ ਸਕ੍ਰੈਚ ਨਹੀਂ ਹੈਗਾ, ਕਿਤੋਂ ਰੀਪੇਂਟ ਨਹੀਂ ਹੈਗੀ ਗੱਡੀ, ਜਮਾ ਜੈਨੂਅਨ ਤੇ ਓਰੀਜਨਲ ਕਾਰ ਆ। ਜਿਹੜੇ ਮੇਰੇ ਵੀਰ ਨੂੰ ਚਾਹੀਦੀ ਆ, ਬਹੁਤ ਵਾਜਬ ਰੇਟ ਦੇ ਵਿੱਚ ਬਣ ਜੂ, ਜਦੋਂ ਤੁਸੀਂ ਆਓਗੇ ਮੌਕੇ ਤੇ ਮਾਨਤਾਨ ਹੋ ਜਾਊਗਾ।
ਨੰਬਰ ਵੀ ਕਾਰ ਦਾ ਘੈਂਟ ਲੱਗਿਆ।
ਤੇ ਅੱਗੇ ਵੀਰੇ?
ਡਿਜ਼ਾਇਰ ਦੋ ਹਜ਼ਾਰ ਅਠਾਰਾਂ ਮਾਡਲ ਜੀ, Z D I plus automatic, plus automatic ਜੀ, ਦੋ ਹਜ਼ਾਰ ਟੌਪ ਮਾਡਲ ਜੀ।
ਹੂੰ Z D I plus automatic, ਸਾਰਿਆਂ ਨੂੰ ਟੌਪ ਮਾਡਲ ਆ, ਹਨਾ ਵੀਰੇ? ਠੀਕ ਹੈ ਵੀਰੇ। ਤੇ ਰੇਟ ਕੀ ਹੈ ਇਹਦਾ?
ਇਹਦਾ ਰੇਟ ਹੈਗਾ ਜੀ ਛੇ ਲੱਖ ਪੱਚੀ ਹਜ਼ਾਰ,
ਛੇ ਲੱਖ ਪੱਚੀ ਹਜ਼ਾਰ।
ਡੀਜ਼ਲ ਵੇਰੀਐਂਟ, ਆਟੋਮੈਟਿਕ ਟੌਪ।
ਹੂੰ ਚੱਲੀ ਕਿੰਨੀ ਕਾ ਇਹ?
ਚੱਲੀ ਹੈਗੀ ਇਹ ਵੀ ਸੱਤਰ ਹਜ਼ਾਰ ਹੈ।
ਸੱਤਰ ਹਜ਼ਾਰ ਚੱਲੀ ਆ ਬਾਈ। ਤੇ ਅੱਗੇ ਫੇਰ ਡਿਜ਼ਾਇਰ ਆ ਗਈ ਬਾਈ।
ਇਹ ਦੋ ਹਜ਼ਾਰ ਸਤਾਰਾਂ ਮਾਡਲ ਜੀ, ਇਹ ਵੀ ਟੌਪ ਹੈ, Z D I plus.
ਠੀਕ ਹੈ, ਇਹ ਮੈਨੂਅਲ ਆ?
ਇਹ ਮੈਨੂਅਲ ਹੈ ਜੀ।
ਠੀਕ ਹੈ ਜੀ।
ਹਾਂਜੀ।
ਕੰਡੀਸ਼ਨ ਵਾਈਜ਼ ਬਾਈ ਓਕੇ ਆ ਗੱਡੀ?
ਇਹ ਵੀ ਫਸਟ ਓਨਰ ਹੀ ਕਰਾਂ ਜੀ।
ਠੀਕ ਹੈ ਵੀਰੇ, ਕਰੋ ਵੀ ਕੰਡੀਸ਼ਨ ਚੈੱਕ। ਚੱਲੀ ਇਹ ਕਿੰਨੀ ਕਾ ਹੈ?
ਚੱਲੀ ਇਹ ਵੀ ਸੱਤਰ ਪਝੱਤਰ ਹਜ਼ਾਰ ਹੀ ਹੈ ਜੀ, ਫਸਟ ਓਨਰ ਹੀ ਸਾਰੀਆਂ ਕਾਰਾਂ।
ਸੱਤਰ ਪਝੱਤਰ ਹਜ਼ਾਰ, ਠੀਕ ਹੈ ਵੀਰੇ। ਤੇ ਰੇਟ ਇਹਦਾ?
ਰੇਟ ਇਹਦਾ ਹੈਗਾ ਜੀ ਛੇ ਲੱਖ ਰੁਪਏ।
ਛੇ ਲੱਖ ਰੇਟ ਆ ਬਾਈ, ਮਾਨਤਾਨ ਤੁਹਾਨੂੰ ਪਤਾ ਹੀ ਆ ਹੋ ਹੀ ਜਾਣਾ ਤੁਹਾਡਾ, ਤੇ ਬਾਕੀ ਲੋਨ ਵੀ ਲੱਖ ਰੁਪਈਆ ਦੇ ਕੇ ਹੋ ਜਾਊਗਾ।
ਹੋ ਜਾਏਗਾ ਜੀ ਮੌਕੇ ਤੇ ਹੋ ਜਾਏਗਾ ਜੀ। ਇਹ ਵੀ ਦੋ ਹਜ਼ਾਰ ਸਤਾਰਾਂ ਮਾਡਲ ਹੀ ਹੈ ਜੀ, ਪਹਿਲੀ ਸ਼ੇਪ ਹੈ ਇਹ।
ਅੱਗੇ ਬਾਈ ਫੇਰ ਡਿਜ਼ਾਇਰ ਆ ਗਈ। ਹੂੰ ਹਾਂ, ਦੋ ਹਜ਼ਾਰ ਸਤਾਰਾਂ ਮਾਡਲ ਆ। ਵੇਰੀਐਂਟ ਕਿਹੜਾ ਹੈ?
ਵੇਰੀਐਂਟ ਹੈਗਾ B D I ਜੀ।
V D I diesel, ਠੀਕ ਹੈ ਵੀਰੇ।
ਹਾਂਜੀ।
ਲਓ ਜੀ, ਕੰਡੀਸ਼ਨ ਕਰੋ ਚੈੱਕ। ਓਨਰ
ਓਨਰ ਇਹਦਾ ਵੀ ਫਸਟ ਹੀ ਹੋਣਾ ਜੀ।
ਫਸਟ ਆ, ਠੀਕ ਹੈ। ਤੇ ਰੇਟ ਵੀਰੇ?
ਰੇਟ ਇਹਦਾ ਹੈਗਾ ਜੀ ਸਾਢੇ ਪੰਜ ਲੱਖ ਡਿਮਾਂਡ, ਸਾਢੇ ਪੰਜ ਡਿਮਾਂਡ ਜੀ।
ਸਾਢੇ ਪੰਜ ਲੱਖ, ਸਾਢੇ ਪੰਜ ਡਿਮਾਂਡ ਆ ਬਾਈ ਜੀ, ਮਾਨਤਾਨ ਹੋ ਜਾਊਗਾ ਤੁਹਾਡਾ ਇਹਦੇ ਵਿੱਚੋਂ ਵਧੀਆ। ਤੇ ਅੱਗੇ ਬਾਈ ਜੀ ਫੋਰਚੂਨਰ ਆ ਗਿਆ, ਦੱਸਿਓ ਵੀਰੇ।
ਫੋਰਚੂਨਰ ਦੋ ਹਜ਼ਾਰ ਤੇਰਾਂ ਮਾਡਲ ਜੀ, ਆਟੋਮੈਟਿਕ।
ਦੋ ਹਜ਼ਾਰ ਤੇਰਾਂ ਮਾਡਲ, ਆਟੋਮੈਟਿਕ, four by two ਆ।
automatic, ਇਹ ਵੀ ਪੇਂਟ ਦੀ ਓਰੀਜਨਲ ਕਾਰ ਹੈ ਜੀ।
ਹੂੰ four by two automatic, original paint ਦੀ ਗੱਡੀ ਆ ਬਾਈ।
ਫੋਰ ਪੁਆਇੰਟ ਟੂ ਜੀ।
ਮਾਡਲ ਹੈਗਾ ਦੋ ਹਜ਼ਾਰ ਤੇਰਾਂ ਤੇ ਕੰਡੀਸ਼ਨ ਤੁਹਾਨੂੰ ਚੈੱਕ ਕਰਾਉਣੇ ਆ।
ਤੇਰਾਂ ਜੀ।
ਲਓ ਮਿੱਤਰੋ, ਕਰੋ ਕੰਡੀਸ਼ਨ ਚੈੱਕ ਅੰਦਰੋਂ। ਤੇ ਰੇਟ ਵੀਰੇ ਦਾ?
ਰੇਟ ਇਹਦਾ ਬਾਰਾਂ ਲੱਖ ਡਿਮਾਂਡ ਹੈ ਜੀ।
ਬਾਰਾਂ ਲੱਖ, ਠੀਕ ਹੈ।
ਹਾਂਜੀ ਹਾਂਜੀ, ਬਾਕੀ ਮੌਕੇ ਤੇ ਕਰ ਲਾਂਗੇ ਜੀ।
ਮਾਨਤਾਨ ਹੋ ਜਾਊਗਾ ਬਾਈ, ਵਧੀਆ ਮਾਨਤਾਨ ਹੋ ਜਾਊਗਾ ਤੁਹਾਡਾ ਗੱਡੀ ਦੇ ਵਿੱਚੋਂ। ਅੱਗੇ ਆ ਗਈ ਬਾਈ ਜੀ ਵਰਨਾ, ਅਲਾਈ ਟਾਇਰ ਬਹੁਤ ਸੋਹਣੇ ਲੱਗੇ ਹੋਏ ਨੇ ਗੱਡੀ ਨੂੰ।
ਇਹ ਵਰਨਾ ਹੈਗੀ ਆ ਜੀ ਦੋ ਹਜ਼ਾਰ ਅਠਾਰਾਂ ਮਾਡਲ ਐਸ ਐਕਸ ਜੀ।
ਮਾਡਲ ਵੀਰੇ? ਐਸ ਐਕਸ, ਠੀਕ ਹੈ ਵੀਰੇ।
ਹਾਂਜੀ,
ਤੇ ਅੰਦਰੋਂ ਕੰਡੀਸ਼ਨ ਤੁਹਾਨੂੰ ਚੈੱਕ ਕਰਾਉਣੇ ਆ।
ਇਹ ਵੀ ਕਾਰ ਪਝੱਤਰ ਹਜ਼ਾਰ ਚੱਲੀ ਹੋਈ ਆ, ਸੱਤਰ ਪਝੱਤਰ ਹਜ਼ਾਰ ਚੱਲੀ ਹੋਈ ਆ ਜੀ ਇਹ ਵੀ।
ਸੱਤਰ ਪਝੱਤਰ ਹਜ਼ਾਰ, ਠੀਕ ਹੈ ਵੀਰੇ। ਚੈੱਕ ਕਰੋ ਬਾਈ ਕੰਡੀਸ਼ਨ, ਜਮਾ ਨਵੀਂ ਗੱਡੀ ਹੈ। ਤੇ ਵੀਰੇ ਇਹਦਾ ਰੇਟ?
ਇਹਦੀ ਡਿਮਾਂਡ ਹੈਗੀ ਜੀ ਆ ਜੀ ਸਾਢੇ ਅੱਠ ਲੱਖ, ਸਾਢੇ ਅੱਠ ਲੱਖ,
ਸਾਢੇ ਅੱਠ, ਸਾਢੇ ਅੱਠ ਡਿਮਾਂਡ ਆ ਬਾਈ, ਲੱਖ ਰੁਪਏ ਚੱਕ ਲਓ ਡਾਊਨ ਪੇਮੈਂਟ ਦਾ। ਤੇ ਅੱਗੇ ਆ ਗਈ ਬਾਈ ਜੀ ਸਿਆਜ, ਮਾਡਲ ਵੀਰੇ?
ਬਾਕੀ ਲੋਨ ਹੋ ਜਾਏਗਾ। ਸਿਆਜ ਦੋ ਹਜ਼ਾਰ ਪੰਦਰਾਂ ਮਾਡਲ ਜੀ, ਪੰਦਰਾਂ ਮਾਡਲ ਜੀ,
ਦੋ ਹਜ਼ਾਰ ਪੰਦਰਾਂ, ਠੀਕ ਹੈ ਵੀਰੇ। ਨੰਬਰ ਪਲੇਟ ਲੱਗਿਆ ਹੋਇਆ ਬਾਈ ਜੀ, ਪੰਦਰਾਂ ਮਾਡਲ ਗੱਡੀ ਹੈ, ਡੀਜ਼ਲ ਦੀ ਗੱਡੀ ਹੈ ਨਾ ਵੀਰੇ?
ਡੀਜ਼ਲ ਡੀਜ਼ਲ ਜੀ, ਵੀ ਡੀ I.
ਠੀਕ ਹੈ ਜੀ। ਅੰਦਰੋਂ ਕੰਡੀਸ਼ਨ ਚੈੱਕ ਕਰਾ ਦਿੰਦੇ ਆ। ਤੇ ਰੇਟ ਵੀਰੇ ਦਾ?
ਰੇਟ ਇਹਦਾ ਹੈਗਾ ਚਾਰ ਲੱਖ ਅੱਸੀ ਹਜ਼ਾਰ, ਅੱਸੀ ਹਜ਼ਾਰ ਹੋ ਜਾਏਗਾ।
ਚਾਰ ਲੱਖ ਅੱਸੀ ਹਜ਼ਾਰ, ਮਾਨਤਾਨ ਬਾਈ ਤੁਹਾਡਾ ਵਧੀਆ ਕੀਤਾ ਜਾਊਗਾ। ਤੇ ਇਹਦੀ ਡਾਊਨ ਪੇਮੈਂਟ ਕਿੰਨੀ ਰਹੂ?
ਉਹ ਲੱਖ ਰੁਪਏ ਨਾਲ ਚਲਾ ਦਾਂਗੇ ਜੀ ਇਹ ਵੀ।
ਇੱਕ ਲੱਖ ਨਾਲ, ਲੱਖ ਰੁਪਈਆ ਚੱਕ ਲਿਓ ਬਾਈ ਡਾਊਨ ਪੇਮੈਂਟ ਦਾ, ਬਾਕੀ ਲੋਨ ਹੋ ਜਾਊਗਾ।
ਹਾਂਜੀ ਹਾਂਜੀ, ਲੱਖ ਰੁਪਏ ਨਾਲ।
ਅੱਗੇ ਆ ਗਈ ਬਾਈ ਜੀ ਬਹੁਤ ਘੱਟ ਚੱਲੀ ਹੋਈ ਈਓਨ ਕਾਰ, ਤੋਹਫਾ ਹੀ ਹੈ ਤਾਂ ਤੁਹਾਡੇ ਵਾਸਤੇ। ਦੱਸੋ ਵੀਰੇ।
ਦੋ ਹਜ਼ਾਰ ਸਤਾਰਾਂ ਮਾਡਲ ਜੀ, ਰਜਿਸਟਰਡ ਅਠਾਰਾਂ, ਫਸਟ ਓਨਰ, ਤੀਹ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਕਾਰ,
ਹੂੰ ਹੂੰ ਸਿਰਫ ਤੀਹ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ, ਪੂਰੇ ਓਰੀਜਨਲ ਪੇਂਟ ਦੀ ਗੱਡੀ ਹੈ ਨਾ ਵੀਰੇ?
ਰੀਜਨਲ ਪੇਂਟ ਦੀ ਜੀ।
ਸਤਾਰਾਂ ਬਟਾ ਅਠਾਰਾਂ ਈਓਨ, ਅੰਦਰੋਂ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਜਮਾ ਸ਼ੋਰੂਮ ਕੰਡੀਸ਼ਨ ਆ, ਤੋਹਫਾ ਗੱਡੀ ਹੋਈ ਆ ਤਾਂ। ਤੇ ਰੇਟ ਵੀਰੇ ਦਾ ਕੀ ਹੈ?
ਰੇਟ ਤਿੰਨ ਲੱਖ ਰੁਪਏ ਡਿਮਾਂਡ ਹੈ ਜੀ,
ਤਿੰਨ ਲੱਖ ਬਾਈ ਜੀ ਡਿਮਾਂਡ ਆ, ਮਾਣ ਤਾਨ ਥੋੜਾ ਵਧੀਆ ਕੀਤਾ ਜਾਊਗਾ।
ਬਾਕੀ ਹੋ ਜਾਏਗਾ ਜੀ।
ਇਹਦੇ ਲਈ ਬਾਈ ਲੋਨ ਕਿੰਨਾ?
ਲੋਨ ਸੇਮ ਪ੍ਰੋਸੀਜਰ ਹੈ ਜੀ।
ਲੱਖ ਰੁਪਈਆ, ਲੱਖ ਰੁਪਈਆ ਡਾਊਨ ਪੇਮੈਂਟ ਦਾ ਲੈ ਆਓ ਬਾਈ ਜੀ।
ਹਾਂਜੀ ਹਾਂਜੀ, ਜੇ ਘੱਟ ਨਾ ਚੱਲ ਗਈ ਆਪਾਂ ਘੱਟ ਨਾਲ ਵੀ ਚਲਾ ਦਾਂਗੇ, ਘੱਟ ਡਾਊਨ ਪੇਮੈਂਟ ਨਾਲ ਵੀ ਹੋ ਜਾਏ,
ਹਾਂ, ਜੇ ਤੁਹਾਡੀ ਪ੍ਰੋਫਾਈਲ ਵੈਸੇ ਵਧੀਆ ਹੋਈ ਨਾ ਤਾਂ ਪੰਜਾਹ ਹਜ਼ਾਰ ਸੱਠ ਹਜ਼ਾਰ ਚ ਵੀ ਕੰਮ ਚੱਲ ਜਾਊਗਾ।
ਘੱਟ ਨਾਲ ਵੀ ਚੱਲ ਜਾਏਗਾ।
ਤੇ ਅੱਗੇ ਆ ਗਈ ਬਾਈ ਜੀ ਆਈ ਟਵੰਟੀ
ਆਈ ਟਵੰਟੀ ਦੋ ਹਜ਼ਾਰ ਸੋਲਾਂ ਮਾਡਲ ਜੀ, ਸਪੋਰਟਸ,
ਸਪੋਰਟਸ
ਦੋ ਹਜ਼ਾਰ ਸੋਲਾਂ ਡੀਜ਼ਲ,
ਡੀਜ਼ਲ ਦੀ, ਠੀਕ ਹੈ ਵੀਰੇ। ਤੇ ਚੱਲੀ ਕਿੰਨੀ ਕੁ ਹੈ?
ਚੱਲੀ ਕਾਰ ਹੈਗੀ ਆ ਸੱਤਰ ਪਝੱਤਰ ਹਜ਼ਾਰ ਹੈ ਵੀ ਜੀ।
ਕੰਡੀਸ਼ਨ ਬਾਈ ਚੈੱਕ ਕਰ ਲਓ ਅੰਦਰੋਂ, ਸਾਫ ਸੁਥਰੀ ਕੰਡੀਸ਼ਨ ਦੀ ਗੱਡੀ ਆ। ਤੇ ਰੇਟ ਵੀਰੇ?
ਰੇਟ ਇਹਦਾ ਹੈਗਾ ਜੀ ਪੰਜ ਲੱਖ ਪੱਚੀ ਹਜ਼ਾਰ
ਪੰਜ ਲੱਖ ਤੇ ਪੱਚੀ ਹਜ਼ਾਰ, ਮਾਨਤਾਨ ਹੋ ਜਾਊਗਾ ਬਾਈ ਇਹ ਰੇਟ ਦੇ ਵਿੱਚੋਂ, ਬਾਕੀ ਲੱਖ ਰੁਪਈਆ ਡਾਊਨ ਪੇਮੈਂਟ।
ਹੋ ਜਾਏਗਾ ਜੀ।
ਅੱਗੇ ਆ ਗਈ ਬਾਈ ਜੀ ਸਵਿਫਟ ਦੋ ਹਜ਼ਾਰ ਪੰਦਰਾਂ, ਠੀਕ ਹੈ ਵੀਰੇ।
ਕਿ ਸਵਿਫਟ ਕਾਰ ਦੋ ਹਜ਼ਾਰ ਪੰਦਰਾਂ ਜੀ, ਪੰਦਰਾਂ ਮਾਡਲ ਜੀ,
ਅਲਾਈ ਟਾਇਰ ਐਕਸਟਰਾ ਲੱਗੇ ਹੋਏ ਨੇ ਤੇ ਵੀ ਡੀ ਆਈ ਡੀਜ਼ਲ ਦੀ, ਠੀਕ ਹੈ ਵੀਰੇ।
ਵੀ ਡੀ I model ਹੈ ਜੀ।
ਅੰਦਰੋਂ ਕੰਡੀਸ਼ਨ ਬਾਈ ਚੈੱਕ ਕਰਾਉਣੇ ਤੁਹਾਨੂੰ, ਕਰੋ ਚੈੱਕ। ਤੇ ਵੀਰੇ ਇਹਦਾ ਰੇਟ?
ਇਹਦਾ ਰੇਟ ਹੈਗਾ ਜੀ ਸਾਢੇ ਚਾਰ ਲੱਖ ਡਿਮਾਂਡ ਹੈ ਜੀ।
ਸਾਢੇ ਚਾਰ ਲੱਖ, ਦੋ ਹਜ਼ਾਰ ਪੰਦਰਾਂ ਮਾਡਲ ਸਵਿਫਟ ਵੀ ਡੀ ਆਈ, ਮਾਨਤਾਨ ਹੋ ਜਾਊਗਾ, ਬਾਕੀ ਲੋਨ ਵੀ ਹੋ ਜਾਊਗਾ ਵੀਰੇ।
ਹੋ ਜਾਏਗਾ ਜੀ।
ਤੇ ਅੱਗੇ ਆ ਗਈ ਬਾਈ ਜੀ ਆਲਟੋ
ਆਲਟੋ ਦੋ ਹਜ਼ਾਰ ਅਠਾਰਾਂ ਮਾਡਲ ਜੀ, ਅਠਾਰਾਂ ਮਾਡਲ, ਇਹ ਵੀ ਕਾਰ ਪੰਜਾਹ ਹਜ਼ਾਰ ਚੱਲੀ ਹੋਈ ਹੈ ਜੀ।
ਦੋ ਹਜ਼ਾਰ ਅਠਾਰਾਂ ਮਾਡਲ, ਠੀਕ ਹੈ, ਠੀਕ ਹੈ ਵੀਰੇ।
ਹਾਂਜੀ,
ਪੰਜਾਹ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ ਬਾਈ ਜੀ, ਦੋ ਹਜ਼ਾਰ ਅਠਾਰਾਂ ਮਾਡਲ ਆਲਟੋ ਆ। ਅੰਦਰੋਂ ਕੰਡੀਸ਼ਨ ਚੈੱਕ ਕਰ ਲਓ। ਤੇ ਰੇਟ ਵੀਰੇ?
ਰੇਟ ਹੈਗਾ ਜੀ ਦੋ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਆ।
ਦੋ ਲੱਖ ਨੱਬੇ ਹਜ਼ਾਰ ਦੇ ਵਿੱਚੋਂ ਬਈ ਮਾਨਤਾਨ ਵੀ ਹੋ ਜਾਊਗਾ ਤੇ ਬਾਕੀ ਸੱਠ ਸੱਤਰ ਹਜ਼ਾਰ ਨਾਲ ਹੀ ਲੋਨ ਹੋ ਜੂਗਾ ਤਾਂ ਹਨਾ।
ਹੋ ਜਾਏਗਾ ਜੀ। ਹਾਂਜੀ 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 ਕਰਾ ਦਾਂਗੇ ਜੀ।
ਤੇ ਅੱਗੇ ਆ ਗਈ ਬਾਈ ਜੀ ਨਿਓਸ ਕਾਰ
ਦੋ ਹਜ਼ਾਰ ਵੀਹ ਮਾਡਲ ਡੀਜ਼ਲ ਜੀ, ਫਸਟ ਓਨਰ।
ਦੋ। ਠੀਕ ਹੈ,
ਇਹ ਵੀ ਪੇਂਟ ਦੀ ਓਰੀਜਨਲ ਸਾਰੀ ਕਾਰ ਜੀ।
ਠੀਕ ਹੈ, ਸਾਰੀ ਓਰੀਜਨਲ ਪੇਂਟ ਦੀ ਗੱਡੀ।
ਹਾਂਜੀ ਹਾਂਜੀ ਡੀਜ਼ਲ ਕਾਰ ਹੈ ਜੀ, ਐਵਰੇਜ ਵੱਧ ਇਹਨਾਂ ਕਾਰਾਂ ਦੀ।
ਹੂੰ ਬਿਲਕੁਲ ਵੀਰੇ, ਬਹੁਤ ਸੋਹਣੀ ਐਵਰੇਜ ਆ, ਗੱਡੀ ਵੀ ਸੋਹਣੀ ਹੈ। ਤੇ ਵੀਰੇ ਇਹਦਾ ਰੇਟ ਕੀ ਹੈ?
ਇਹਦੀ ਡਿਮਾਂਡ ਵੀ ਸਾਢੇ ਚਾਰ ਲੱਖ ਰੁਪਏ ਜੀ।
ਸਾਢੇ ਚਾਰ ਲੱਖ।
ਹਾਂਜੀ।
ਠੀਕ ਹੈ ਵੀਰੇ। ਤੇ ਡਾਊਨ ਪੇਮੈਂਟ ਇਹਦੀ
ਡਾਊਨ ਪੇਮੈਂਟ ਇਹਦੀ ਵੀ ਘੱਟ ਤੋਂ ਘੱਟ ਜਿੰਨੀ ਵੀ ਹੋਈ ਉਹਨਾਂ ਚਲਾ ਦਾਂਗੇ ਜੀ, ਜਾਂ ਸੱਠ ਸੱਤਰ ਹਜ਼ਾਰ ਨਾਲ ਚਲਾ ਦਾਂਗੇ ਜੀ।
ਸੱਠ ਸੱਤਰ ਹਜ਼ਾਰ ਨਾਲ ਚਲਾ ਦੋ, ਸੱਠ ਸੱਤਰ ਹਜ਼ਾਰ ਰੁਪਇਆ ਡਾਊਨ ਪੇਮੈਂਟ ਲਿਆਓ ਬਾਈ ਜੀ। ਅੱਗੇ ਆ ਗਈ ਵੀਰੇ ਵੈਗਨਾਰ
ਦੋ ਹਜ਼ਾਰ ਪੰਦਰਾਂ ਮਾਡਲ ਜੀ, ਫਸਟ ਓਨਰ।
ਪੰਦਰਾਂ ਮਾਡਲ।
ਇਹ ਵੀ ਗੱਡੀ ਬਹੁਤ ਘੱਟ ਚੱਲੀ ਹੋਈ ਹੈ।
ਠੀਕ ਹੈ। ਹੂੰ ਤੇ ਕਿੰਨੀ ਚੱਲੀ ਹੋਈ ਹੈ ਇਹ?
ਇਹ ਹੋਣੀ ਹੈ ਜੀ ਚਾਲੀ ਕੁ ਹਜ਼ਾਰ ਹੋਏਗੀ, ਪੈਂਤੀ ਪੈਂਤੀ ਚਾਲੀ ਕੁ ਹਜ਼ਾਰ ਹੈਗੀ ਹੈ।
ਚਾਲੀ ਕੁ ਹਜ਼ਾਰ, ਪੈਂਤੀ ਚਾਲੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਬਾਈ। ਕੰਡੀਸ਼ਨ ਦੀ ਜਮਾ ਨਵੀਂ ਗੱਡੀ ਹੈ। ਤੇ ਰੇਟ ਵੀਰੇ ਗੱਡੀ ਦਾ?
ਰੇਟ ਇਹਦਾ ਹੈਗਾ ਤਿੰਨ ਲੱਖ ਤੇ ਪੰਜਾਹ ਹਜ਼ਾਰ ਜੀ, ਸਾਢੇ ਤਿੰਨ ਲੱਖ ਜੀ।
ਸਾਢੇ ਤਿੰਨ ਲੱਖ ਰੁਪਏ। ਠੀਕ ਹੈ ਵੀਰੇ। ਤੇ ਅੱਗੇ ਆ ਗਈ ਬਾਈ ਜੀ ਆਈ ਟਵੰਟੀ ਪੁਰਾਣੀ ਸ਼ੇਪ ਦੇ ਵਿੱਚ।
ਆਈ ਟਵੰਟੀ ਦੋ ਹਜ਼ਾਰ ਚੌਦਾਂ ਜੀ, ਰਜਿਸਟਰਡ ਪੰਦਰਾਂ।
ਹੂੰ ਚੌਦਾਂ ਬਟਾ ਪੰਦਰਾਂ।
ਹਾਂਜੀ।
ਠੀਕ ਹੈ ਵੀਰੇ। ਓਨਰ
ਓਨਰ ਇਹਦਾ ਵੀ ਫਸਟ ਹੀ ਹੋਏਗਾ ਜੀ।
ਫਸਟ ਓਨਰ ਦੀ ਗੱਡੀ ਆ ਵੀਰੇ। ਅੰਦਰੋਂ ਕੰਡੀਸ਼ਨ ਤੁਹਾਨੂੰ ਚੈੱਕ ਕਰਾ ਦਿੰਦੇ ਆ, ਕਰੋ ਵੀ ਕੰਡੀਸ਼ਨ ਚੈੱਕ। ਚੱਲੀ ਕਿੰਨੀ ਹੈ?
ਚੱਲੀ ਹੋਵੇਗੀ ਜੀ ਸੱਤਰ ਪਝੱਤਰ ਹਜ਼ਾਰ ਹੀ, ਅਜਨੀਆਂ ਕਾਰਾਂ ਹੈਗੀਆਂ ਤਕਰੀਬਨ।
ਸੱਤਰ ਪਝੱਤਰ ਹਜ਼ਾਰ ਚੱਲੀ ਆ। ਠੀਕ ਹੈ ਵੀਰੇ। ਤੇ ਰੇਟ ਵੀਰੇ ਦਾ?
ਇਹਦਾ ਰੇਟ ਇਹਦਾ ਤਿੰਨ ਲੱਖ ਪਚਾਸੀ ਹਜ਼ਾਰ ਜੀ।
ਤਿੰਨ ਲੱਖ ਤੇ ਪਚਾਸੀ ਹਜ਼ਾਰ ਰੇਟ ਆ ਬਾਈ, ਇਹਦੇ ਵਿੱਚੋਂ ਮਾਨਤਾਨ ਹੋ ਜਾਊਗਾ ਤੁਹਾਡਾ।
ਅੱਸੀ ਹਜ਼ਾਰ
ਡੀਜ਼ਲ ਦੀ ਗੱਡੀ ਹੈ ਨਾ?
ਡੀਜ਼ਲ ਜੀ, ਡੀਜ਼ਲ।
ਠੀਕ ਹੈ ਵੀਰੇ। ਅੱਗੇ ਆ ਗਈ ਰਿਟਸ
ਰੇਟ ਤਾਂ ਆ ਗਈ ਜੀ, ਦੋ ਹਜ਼ਾਰ ਨੌ ਮਾਡਲ ਹੈ ਜੀ, ਉਨੱਤੀ ਤੱਕ ਪਾਸ ਹੈ, ਆਲ ਓਰੀਜਨਲ ਹੈ ਵੀ।
ਆਲ ਓਰੀਜਨਲ ਵਾਲਾ। ਠੀਕ ਹੈ ਵੀਰੇ।
ਹਾਂਜੀ, ਮੈਂ ਪੇਡ ਨੰਬਰ ਲੱਗਿਆ ਹੋਇਆ ਇਹਦਾ।
ਹੂੰ ਜ਼ੀਰੋ ਜ਼ੀਰੋ ਇਕਾਨਵੇਂ ਪੇਡ ਨੰਬਰ ਆ ਬਾਈ, ਜਿਹੜਾ ਕਿ ਅੱਜ ਦੀ ਡੇਟ 'ਚ ਇੱਕ ਲੱਖ ਰੁਪਏ ਦਾ ਹੋ ਚੁੱਕਿਆ ਨੰਬਰ।
ਇਹ ਵੀ ਫਸਟ ਓਨਰ ਕਾਰ ਹੈ ਜੀ, ਫਸਟ ਓਨਰ ਜੀ।
ਫਸਟ ਓਨਰ। ਠੀਕ ਹੈ ਵੀਰੇ। ਅੰਦਰੋਂ ਕੰਡੀਸ਼ਨ ਚੈੱਕ ਕਰ ਲਓ ਬਾਈ। ਰੇਟ
ਰੇਟ ਇਹਦਾ ਹੈਗਾ ਜੀ ਦੋ ਲੱਖ ਪੱਚੀ ਹਜ਼ਾਰ।
ਦੋ ਲੱਖ ਪੱਚੀ ਹਜ਼ਾਰ, ਸਵਾ ਦੋ ਲੱਖ ਡਿਮਾਂਡ ਆ ਬਾਈ, ਮਾਨ ਵੀ ਹੋ ਜਾਊਗਾ ਹਨਾ ਇਹਦੇ 'ਚ।
ਪੈਟਰੋਲ ਦੀ ਕਾਰ ਹੈ।
ਅੱਗੇ ਆ ਗਈ ਬਾਈ ਜੀ ਫੇਰ ਸਵਿਫਟ।
ਸਵਿਫਟ ਦੋ ਹਜ਼ਾਰ ਪੰਦਰਾਂ ਮਾਡਲ ਜੀ,
ਠੀਕ ਹੈ ਜੀ, ਪੰਦਰਾਂ ਮਾਡਲ, ਫਸਟ ਓਨਰ ਗੱਡੀ ਆ।
ਇਹ ਵੀ ਫਸਟ ਓਨਰ ਦੀ ਕਾਰ ਹੈ ਜੀ।
ਚੱਲੀ ਕਿੰਨੀ ਕੁ ਹੈ?
ਚੱਲੀ ਹੋਏਗੀ ਇਹ ਜੀ ਅੱਸੀ ਹਜ਼ਾਰ ਦੇ ਨੀਅਰ ਅਬਾਊਟ ਹੋਏਗੀ।
ਠੀਕ ਹੈ।
ਹਾਂਜੀ, ਬੀ ਡੀ ਆਈ ਜੀ, ਬੀ ਡੀ ਆਈ।
ਤੇ ਵੀ ਡੀ ਆਈ ਹੈ। ਕਰੋ ਵੀ ਕੰਡੀਸ਼ਨ ਚੈੱਕ। ਇਹਦਾ ਰੇਟ
ਇਹਦਾ ਰੇਟ ਵੀ ਸਾਢੇ ਚਾਰ ਲੱਖ ਹੈ ਜੀ।
ਸਾਢੇ ਚਾਰ ਲੱਖ।
ਹਾਂਜੀ ਹਾਂਜੀ।
ਠੀਕ ਹੈ ਵੀਰੇ। ਤੇ ਅੱਗੇ ਬਾਈ ਜੀ ਆ ਗਈ ਆਈ ਟਵੰਟੀ।
ਆਈ ਟਵੰਟੀ ਦੋ ਹਜ਼ਾਰ ਤੇਰਾਂ ਮਾਡਲ ਜੀ।
ਹੂੰ ਤੇਰਾਂ ਮਾਡਲ, ਵੇਰੀਐਂਟ
ਹਾਂਜੀ, ਵੇਰੀਐਂਟ ਸਪੋਰਟਸ ਜੀ, ਡੀਜ਼ਲ ਜੀ, ਡੀਜ਼ਲ।
ਸਪੋਰਟਸ, ਪੈਟਰੋਲ ਕਿ ਡੀਜ਼ਲ? ਡੀਜ਼ਲ। ਠੀਕ ਹੈ ਵੀਰੇ। ਇਹਦਾ ਰੇਟ ਕੀ ਹੈ?
ਇਹਦਾ ਰੇਟ ਆਣਾ ਜੀ ਤਿੰਨ ਲੱਖ ਚਾਲੀ ਹਜ਼ਾਰ, ਚਾਲੀ ਹਜ਼ਾਰ,
ਤਿੰਨ ਲੱਖ ਚਾਲੀ ਹਜ਼ਾਰ। ਠੀਕ ਹੈ ਵੀਰੇ। ਤੇਰਾਂ ਮਾਡਲ ਹੈ ਨਾ?
ਤੇਰਾਂ ਜੀ।
ਠੀਕ ਹੈ ਵੀਰੇ। ਤੇ ਅੱਗੇ ਬਾਈ ਜੀ ਫੇਰ ਸਵਿਫਟ ਕਾਰ ਆ ਗਈ,
ਸਵਿਫਟ ਦੋ ਹਜ਼ਾਰ ਗਿਆਰਾਂ ਮਾਡਲ ਜੀ,
ਗਿਆਰਾਂ model Swift, variant V D I diesel ਦੀ ਕਾਰ ਹੈ।
variant B D ਹੈ ਜੀ।
ਕੰਡੀਸ਼ਨ ਬਾਈ, ਕੰਡੀਸ਼ਨ ਵਾਈਜ਼ ਹੈਗੀ ਮਾਡਲ ਗਿਆਰਾਂ, ਪਰ ਤੇਰਾਂ ਚੌਦਾਂ ਨਾਲੋਂ ਘੱਟ ਕੰਡੀਸ਼ਨ ਦੀ ਗੱਡੀ ਨਹੀਂ ਹੈਗੀ।
ਕਰਾ ਦਿੰਦੇ ਕੰਡੀਸ਼ਨ ਵੀ ਚੈੱਕ ਤੁਹਾਨੂੰ। ਸੀਟ ਕਵਰ ਬਹੁਤ ਸੋਹਣੇ ਪਏ ਹੋਏ ਨੇ ਗੱਡੀ ਦੇ ਵਿੱਚ। ਤੇ ਵੀਰੇ, ਇਹਦਾ ਕੀ ਰੇਟ ਆ?
ਇਹਦਾ ਰੇਟ ਹੈਗਾ ਜੀ ਦੋ ਲੱਖ ਨੱਬੇ ਹਜ਼ਾਰ ਜੀ।
ਦੋ ਲੱਖ ਨੱਬੇ ਹਜ਼ਾਰ, ਡੀਜ਼ਲ ਦੀ ਕਾਰ ਆ, ਐਂਡਰੋਇਡ ਪਲੇਅਰ ਗੱਡੀ ਦੇ ਵਿੱਚ ਲੱਗਿਆ ਹੋਇਆ ਬਾਈ ਜੀ। ਤੇ ਇਹਦੇ ਤੇ ਲੋਨ ਨਹੀਂ ਹੋਣਾ ਮੈਨੂੰ ਲੱਗਦਾ ਹਨਾ ਗਿਆਰਾਂ ਮਾਡਲ ਤੇ?
ਇੱਥੇ ਲੋਨ ਕਰਾ ਦਾਂਗੇ ਜੀ, ਹੋ ਜਾਏਗਾ, ਕਰਾ ਦਾਂਗੇ, ਥੋੜਾ ਹੋਏਗਾ, ਕਰਾ ਦਾਂਗੇ, ਹਾਂਜੀ
ਪੰਜਾਹ ਪਰਸੈਂਟ ਹੋ ਜਾਊਗਾ। ਲਓ ਜੀ, ਅੱਧੋ ਅੱਧ ਦਾ ਲੋਨ ਹੋ ਜਾਊਗਾ, ਅੱਧੀ ਕੁ ਡਾਊਨ ਪੇਮੈਂਟ ਲੈ, ਅੱਧਾ ਕੁ ਲੋਨ ਹੋ ਜਾਊਗਾ ਬਾਈ।
ਹੋ ਜਾਏਗਾ ਜੀ ਲੋਨ।
ਆਉਣਾ ਤੁਸੀਂ Star Motors Nawashahar, ਸਕਰੀਨ ਤੇ ਨੰਬਰ ਚੱਲਦੇ ਨੇ, ਜਿਹੜੀ ਵੀ ਗੱਡੀ ਪਸੰਦ ਆਉਂਦੀ ਨਾ ਕਾਲ ਕਰ ਲਓ, ਥੱਲੇ ਨੰਬਰ ਚੱਲਦੇ ਨੇ, ਉਹਨਾਂ ਨੰਬਰਾਂ ਤੇ ਕਾਲ ਕਰਕੇ ਡੀਲ ਬੁੱਕ ਕਰ ਸਕਦੇ ਹੋ।
ਮੋਟਰ ਨਵਾਂ ਸ਼ਹਿਰ।
ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰਿਓ। ਸਤਿ ਸ੍ਰੀ ਅਕਾਲ ਜੀ।